ਤੇ ਹਰਬੰਸ ਸਿੰਘ ਮੰਝਪੁਰ ਕਹਿੰਦਾ, ਅੱਖਾਂ 'ਚ ਪਾਣੀ ਆ ਗਿਆ, ਕਹਿੰਦਾ ਸੀਪੀਆ ਸਾਹਿਬ ਕਿੱਥੋਂ ਲੈ ਕੇ ਟੌਹੜੇ ਬਾਪੂ ਨੂੰ ਭਾਲ ਕੇ। ਹਾਏ ਹਾਏ, ਹਜ਼ਾਰਾਂ ਸਾਲ ਨਰਕ।
ਚੱਜੇ ਢੰਗ ਨਾਲ, ਸੌਖੇ ਤਰੀਕੇ ਨਾਲ ਆਪਦੀ ਬੇਟੀ ਦਾ ਵਿਆਹ ਕਰ। ਵੀਰੋ, ਇਹੋ ਜਿਹੇ ਲੀਡਰ ਬਹੁਤ ਹੀ ਦੁਰਲੱਭ ਮਿਲਦੇ ਤੇ ਮੈਂ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ, ਜੋ ਦੀ ਸੁਰਤ ਸੰਭਲੀ ਹੈ, ਸਾਧ ਤਜਿੰਦਰ ਸਿੰਘ ਸੰਧੂ ਬੈਠੇ ਆ, ਵੇਖੇ ਸੀ ਜਦ ਗਿਆਨੀ ਕਰਤਾਰ ਸਿੰਘ ਤੇ ਨਾਲ ਟੌਹੜਾ ਸਾਹਿਬ ਨੂੰ ਜੀ ਇਲੈਕਸ਼ਨ ਫੰਡ ਲੈ ਕੇ ਆਏ। ਉਹ ਕਹਿੰਦੇ ਫੰਡ ਦੀ ਤਾਂ ਲੋੜ ਨਹੀਂ ਤੁਹਾਡੀ। ਉਹਨਾਂ ਜ਼ਮਾਨੇ 'ਚ ਤਕਰੀਬਨ ਵੀਹ ਲੱਖ ਰੁਪਇਆ ਸੀ। ਕਹਿੰਦੇ ਫੰਡ ਦੀ ਤਾਂ ਲੋੜ ਨਹੀਂ ਤੇ ਹੁਣ ਤਾਂ ਇਲੈਕਸ਼ਨ ਤਕਰੀਬਨ ਖਤਮ ਹੋ ਚੁੱਕੀ ਹੈ ਤੇ ਸਰਕਾਰ ਨਾਲ ਲੱਗਿਆ ਹੋਇਆ ਮੱਥਾ, ਤੇ ਜਿਵੇਂ ਆਦਤ ਹੁੰਦੀ ਹੈ, ਉਹ ਕਹਿੰਦੇ ਨਹੀਂ ਜੀ ਨਹੀਂ, ਅਸੀਂ ਦੇ ਕੇ ਜਾਣਾ। ਤਾਂ ਉਹਨਾਂ ਨੇ ਆਪਣਾ ਸਾਡਾ ਵੀਰ ਬੈਠਾ ਗੁਰਦਰਸ਼ਨ, ਇਹਨੂੰ ਮਾਰੀ ਆਵਾਜ਼, ਕਹਿਣ ਲੱਗੇ, ਕਹਿੰਦੇ ਜਿਹੜਾ ਇੱਕ ਆਪਣਾ ਗਰੀਬ ਵਰਕਰ ਅੰਮ੍ਰਿਤਸਰ, ਉਹਦਾ ਐਡਰੈਸ ਲਿਖ ਕੇ ਦਿਓ। ਤੇ ਵੀਰੋ, ਇਹਨਾਂ ਨੇ
ਕੇ ਸਨਮਾਨ ਦੇਣ ਦੀ ਕਿਰਪਾਲਤਾ ਕਰਨ। ਹੁਣ ਮੇਰੀ ਬੇਨਤੀ ਹੁਣ ਮੇਰੀ ਬੇਨਤੀ ਹੈ ਸਰਦਾਰ ਸਤਵਿੰਦਰ ਸਿੰਘ ਜੀ ਟੌਹੜਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਟੌਹੜੇ ਨਗਰ ਦੇ ਵਿੱਚ ਕੋਈ ਘਰ ਐਸਾ ਨਹੀਂ, ਕੋਈ ਪਰਿਵਾਰ ਐਸਾ ਨਹੀਂ ਜਿਨ੍ਹਾਂ ਨੇ ਆਪਣੇ ਘਰ ਦੇ ਉੱਤੇ ਦੀਵਾ ਜਗਾ ਕੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਜੀ ਦੀ ਇਸ ਸ਼ਤਾਬਦੀ ਵਿੱਚ ਸ਼ਮੂਲੀਅਤ ਕਰਨ ਦਾ ਯਤਨ ਨਹੀਂ ਕੀਤਾ। ਸੋ ਉਹਨਾਂ ਨੂੰ ਮੇਰੀ ਬੇਨਤੀ ਆ, ਨਗਰ ਟੌਹੜੇ ਵੱਲੋਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਆਖਣ ਦੀ ਕਿਰਪਾਲਤਾ ਕਰਨ। ਸਤਵਿੰਦਰ ਸਿੰਘ ਜੀ ਟੌਹੜਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਸਤਿਗੁਰ ਸੱਚੇ ਪਾਤਸ਼ਾਹ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਇਕੱਤਰ ਹੋਈ ਗੁਰੂ ਰੂਪ ਸਾਧ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਹੀ ਆਪਣੇ ਮਹਿਬੂਬ ਲੀਡਰ ਪੰਥ ਰਤਨ ਜਥੇਦਾਰ ਸੰਤੀ ਟੌਹੜਾ ਸਾਹਿਬ ਦੀ ਪਹਿਲੀ ਜਨਮ ਸ਼ਤਾਬਦੀ ਮਨਾਉਣ ਦੇ ਲਈ ਗੁਰੂ ਦੀ ਪਵਿੱਤਰ ਹਜ਼ੂਰੀ ਵਿੱਚ ਇਕੱਤਰ ਹੋਏ ਹਾਂ।
ਜਨਮ ਸ਼ਤਾਬਦੀ ਦਾ ਮਤਲਬ ਹੁੰਦਾ ਸੌ ਸਾਲ ਦਾ ਲੇਖਾ ਜੋਖਾ। ਟੌਹੜਾ ਸਾਹਿਬ ਸੌ ਸਾਲ ਪਹਿਲਾਂ ਇਸ ਧਰਤੀ ਤੇ, ਇਸ ਨਗਰ ਦੀ ਭੂਮੀ ਤੇ ਜਨਮ ਲਿਆ। ਉਹ ਗੁਰੂ ਦੀ ਸੇਵਾ ਕਰਦੇ ਰਹੇ, ਪੰਥ ਦੀ ਸੇਵਾ ਕਰਦੇ ਰਹੇ, ਉਹ ਕਿਰਤੀਆਂ ਦੇ ਰਾਖੇ ਬਣ ਕੇ ਉਭਰੇ, ਉਹ ਪੰਥ ਪ੍ਰਸਤ ਰਹੇ, ਪੰਥਕ ਸਿਧਾਂਤਾਂ ਤੇ ਪਹਿਰਾ ਦਿੰਦਾ ਰਹੇ ਜਥੇਦਾਰ ਟੌਹੜਾ। ਉਹਨਾਂ ਦੀ ਸ਼ਤਾਬਦੀ ਮਨਾਉਣ ਲਈ ਆਪਾਂ ਇਕੱਤਰ ਹੋਏ ਆ। ਤੁਸੀਂ ਟੌਹੜੇ ਦੀ ਪਵਿੱਤਰ ਧਰਤੀ ਤੇ ਪਹੁੰਚੇ ਹੋ। ਇਹ ਧਰਤੀ ਬੜੀ ਜਰਖੇਜ ਹੈ, ਸਤਿਕਾਰਯੋਗ ਸਾਧ ਸੰਗਤ ਜੀ। ਜਦੋਂ ਗੁਰਦੁਆਰਾ ਸੁਧਾਰ ਲਹਿਰ ਆਰੰਭ ਹੋਈ ਤਾਂ ਸਾਡੇ ਨਗਰ ਦੇ ਪੰਜ ਯੋਧੇ ਉਤਰੇ, ਭਾਈ ਉਦੇ ਸਿੰਘ ਜੀ, ਭਾਈ ਗੁਰਦਿਆਲ ਸਿੰਘ ਜੀ, ਭਾਈ ਪੂਰਨ ਸਿੰਘ ਜੀ, ਭਾਈ ਉੱਤਮ ਸਿੰਘ ਜੀ, ਜਥੇਦਾਰ ਭਗਵਾਨ ਸਿੰਘ ਜੀ, ਜਿਹੜੇ ਜਲਾ ਵਤਨ ਕਰੇ ਸਮੇਂ ਦੀ ਹਾਕਮ ਸਰਕਾਰ ਨੇ, ਪਰ ਝੁਕੇ ਨਹੀਂ ਸੀ ਸਨ। ਉਹਨਾਂ ਦੀ ਜਿਹੜੀ ਵਿਰਾਸਤ ਸੀ, ਜਥੇਦਾਰ ਟੌਹੜਾ ਸਾਹਿਬ ਨੇ ਸਾਂਭੀ ਔਰ ਟੌਹੜੇ ਨਗਰ ਦਾ ਨਾਮ ਦੁਨੀਆ ਦੇ ਕੋਨੇ-ਕੋਨੇ ਤੱਕ ਰੋਸ਼ਨ ਕੀਤਾ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਤੇ ਜੀ ਆਇਆਂ ਕਰਦਾ ਸਮੁੱਚੀ ਸਾਧ ਸੰਗਤ ਦਾ। ਤੁਸੀਂ ਬਹੁਤ ਵੱਡਾ ਸਹਿਯੋਗ ਦਿੱਤਾ ਜਦੋਂ ਪਿੰਡਾਂ ਵਿੱਚ ਗਏ।
ਖਬਰ ਪੈਦਾ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਵਰਗਾ ਲੀਡਰ ਪੰਜਾਬ ਵਿੱਚ, ਹਿੰਦੁਸਤਾਨ ਵਿੱਚ, ਖਿਮਾ ਕਰੋ, ਬਾਰ-ਬਾਰ ਨਹੀਂ ਜੰਮਣਾ। ਹਰਿੰਦਰਪਾਲ ਸਿੰਘ ਜੀ।
ਕੀ ਕਰਨਾ ਚਾਹੁੰਦਾ ਵੀ ਇੱਥੇ ਦਿੱਤੀ ਜਾਣੀ ਹੈ, ਉਹ ਸਰਵਣ ਕਰਨ ਦੀ ਕਿਰਪਾਲਤਾ ਕਰੋ। ਆਪ ਸਭ ਨੇ।
ਪਿਓ ਪੁੱਤ ਨੇਤਾ ਦੋਵੇਂ ਚੰਦੂ ਪੀ ਪੀ ਬੀ ਤੇਈ ਪੰਦਰਾਂ ਸੌ ਗੱਡੀ, ਪੀ ਵੀ ਆਰ ਤੇਈ ਆਰ ਪੰਦਰਾਂ ਸੌ ਗੱਡੀ ਉੱਥੇ ਰਸਤੇ 'ਚ ਖੜੀ ਹੈ। ਹਾਂ, ਤੇ ਸਰਤਾ ਜੀ ਹਰਦੇਵ ਸਿੰਘ, ਹਰਵਿੰਦਰ ਸਿੰਘ, ਚਲੋ ਸਲਿੱਪ ਕਰ ਗਈ ਜੇਵਾ। ਆ ਜਿਹੜੀਆਂ ਕੁਰਸੀਆਂ ਨੇ, ਸਰਦਾਰ ਜਗਜੀਤ ਸਿੰਘ ਕੋਹਲੀ ਸਾਹਿਬ ਦਾ ਮੇਰੇ ਕੋਲ ਸੂਚਨਾ ਆਈ ਹੈ, ਇਹ ਪੱਤਰਕਾਰਾਂ
ਵਿਸਾਰ ਬੈਠਾ।
ਹਰਿੰਦਰਪਾਲ ਸਿੰਘ ਜੀ, ਹਰਪਾਲ ਸਿੰਘ ਉਰਫ ਸਾਹਿਬ, ਇਹ ਵੀ ਚੰਦੂ ਮਾਜਰਾ ਸਾਹਿਬ ਦੇ ਭਾਣਜੇ ਨੇ, ਕਿਉਂਕਿ ਮੈਨੂੰ ਬੇਟੇ ਐਮਐਲਏ।